ਦੇਖੀ ਚੱਲ, ਦੇਖੀ ਚੱਲ, ਹਜੇ ਤਾਂ ਸ਼ੁਰੂਆਤਾਂ ਨੇ, ਹਜੇ ਤਾਂ ਪੁਰਤਗਾਲ ਦੇ ਹਨੇਰੀ ਆਈ ਆ, ਹਜੇ ਤੂਫਾਨ ਆਉਣੇ ਬਾਕੀ ਆ। ਤੇ ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਤੇ ਵੀਜ਼ਾ ਲਿੱਤਾ। ਬਹੁਤ ਲੋਕਾਂ ਨੇ ਇਹਨਾਂ ਨੂੰ ਵੀ ਕ੍ਰਿਟੀਸਾਈਜ਼ ਕੀਤਾ, ਸਾਨੂੰ ਵੀ ਲੱਤਾਂ ਖਿੱਚੀਆਂ ਕਿ ਇਹ ਕੰਮ ਹੋਣਾ ਨਹੀਂ, ਪਰ ਮਹਾਰਾਜ ਦੀ ਕਿਰਪਾ ਦੇ ਨਾਲ, ਤੁਹਾਡੇ ਵਿਸ਼ਵਾਸ ਦੇ ਨਾਲ, ਤੁਹਾਡੇ ਪਿਆਰ ਦੇ ਨਾਲ ਪੁਰਤਗਾਲ ਦੇ D1 visa India ਤੋਂ ਹੀ ਰੈਜ਼ੀਡੈਂਸੀ ਵੀਜ਼ੇ ਲੈ ਕੇ ਆਏ ਆ। ਬਹੁਤ ਆਉਣੇ ਬਾਕੀ ਆ, ਹਜੇ ਤਾਂ ਸਿਰਫ ਸ਼ੁਰੂਆਤਾਂ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਤੇ ਵਿਸ਼ਵਾਸ ਕਰਨ ਦਾ, ਕਿਉਂਕਿ ਅਸੀਂ ਜਦੋਂ ਇਕੱਲੇ ਕਹਿੰਦੇ ਸੀ ਨਾ D1 visa, article 59, ਸਾਰੇ ਇੱਕੋ ਹੀ ਗੱਲ, 88 99 ਦਾ ਪੇਪਰ ਲੋਕ ਹੋਣੇ ਬੰਦ ਹੋ ਗਏ, ਉਹਦਾ ਨਾਲ ਇਹਦੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਸੀਗਾ। ਜਦੋਂ ਅਸੀਂ ਇੰਡੀਆ ਤੋਂ ਇਹ ਵੀਜ਼ੇ ਅਪਲਾਈ ਕੀਤੇ ਸੀ, ਸਾਰੇ ਕਹਿੰਦੇ ਇਹ ਵੀਜ਼ੇ ਕਿੱਦਾਂ ਹੋ ਜਾਣਗੇ, ਅਪਾਇੰਟਮੈਂਟਾਂ ਨਹੀਂ ਮਿਲਦੀਆਂ, ਵੀਜ਼ੇ ਨਹੀਂ ਲੱਗਦੇ, ਸਾਰਾ ਕੁਝ ਹੋ ਗਿਆ। ਕਈ ਮਜ਼ਾਕ ਉਡਾ ਰਹੇ ਸੀ ਵੀ ਹਾਂਜੀ ਇਹ ਕੰਮ ਹੋਣੇ ਨਹੀਂ, ਕੰਪੀਟੀਟਰ ਸੀ, ਕੁਝ ਭਰਾ ਸੀ, ਕਾਫੀ ਕੁਝ ਸੀ, ਪਰ ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ ਵੀ, ਬਹੁਤ ਬਹੁਤ ਮੁਬਾਰਕਾਂ ਜਿਹੜਾ ਨੇ ਸਾਡੇ ਤੇ ਵਿਸ਼ਵਾਸ ਕੀਤਾ। ਇਹਨਾਂ ਦਾ ਬਹੁਤ ਵੱਡਾ ਰੋਲ ਹੈ। ਮੈਂ ਇਹਨਾਂ ਨੂੰ ਵੀ ਇਹ ਕਿਹਾ ਸੀ, ਇੱਥੇ ਵੀਜ਼ਾ 100% ਕੁਝ ਨਹੀਂ ਹੁੰਦਾ, ਪਰ ਜਦੋਂ ਆਪਾਂ ਮਿਹਨਤ ਵਧੀਆ ਕਰਦੇ ਹਾਂ, ਤੁਹਾਡੀ ਨੀਅਤ ਸਾਫ਼ ਆ, ਤਾਂ 100% ਆਉਂਦਾ ਜ਼ਰੂਰ ਆ। ਪਹਿਲਾਂ ਮੈਂ ਤੁਹਾਨੂੰ ਵੀਜ਼ਾ ਜਿਹੜਾ ਦਿਖਾਉਣ ਲੱਗਾ, ਉਹ ਹੈਗਾ ਭੁਪਿੰਦਰ ਕੁਮਾਰ ਦਾ। ਇਹ ਭਲਵਾਨ ਮੁੰਡੇ ਦਾ ਬਹੁਤ ਬਹੁਤ ਵਿਸ਼ਵਾਸ ਸੀ, ਕਹਿੰਦੇ ਜਿਹਨੇ ਵਿਸ਼ਵਾਸ ਕੀਤਾ ਉਹਨੇ ਵੀਜ਼ਾ ਲਿੱਤਾ। ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ। ਦੂਜੇ ਨੰਬਰ ਤੇ ਆਪਣਾ, ਮੈਂ ਥੋੜੀ ਵੀਡੀਓ ਥੋੜੀ ਤੇਜ਼ ਕਰਕੇ ਬਣਾਉਂਗਾ ਕਿਉਂਕਿ ਸਾਰੇ ਦੇ ਨਾਮ ਬੋਲਣੇ ਆ, ਮੁਬਾਰਕਾਂ ਦੇਣੀ ਆ ਤੁਹਾਨੂੰ। ਇਹਨਾਂ ਦੀ ਜਿਹੜੀ ਰਿਵਿਊ ਵੀਡੀਓ ਉਹ ਵੀ ਸ਼ੇਅਰ ਕਰੂੰਗਾ। ਇਹ ਆਪਣੇ ਜ਼ੁਬਾਨੋਂ ਦੱਸਣਗੇ ਕਿਵੇਂ ਇਹਨਾਂ ਨੇ ਸੈਵਨਸ ਤੇ ਵਿਸ਼ਵਾਸ ਕੀਤਾ, ਕਿਵੇਂ ਕਿਵੇਂ ਇਹਨਾਂ ਦੇ ਸਟੋਰੀ, ਕਿਉਂਕਿ ਇਹਨਾਂ ਦੀ ਆਪਣੀ ਪਰਸਨਲ ਸਟੋਰੀ ਬਹੁਤ ਸੋਹਣੀਆਂ ਨੇ, ਬਹੁਤ ਚੀਜ਼ਾਂ ਨੇ। ਵਨ ਲਾਈਨਰ 'ਚ ਮੈਂ ਤੁਹਾਨੂੰ ਦੱਸੂਗਾ। ਇਹ ਬਰਕਤ ਜਿਹੜਾ ਕਹਿੰਦਾ ਜੀ, ਇੰਨਾ ਕੁ ਭੋਲਾ ਬੰਦਾ, ਕਹਿੰਦਾ ਭੋਲਿਆਂ ਦਾ ਰੱਬ ਹੁੰਦਾ ਨਾ, ਇਹਦਾ ਵਾਕਈ ਭੋਲਾਪਨ ਆ। ਉੱਥੇ ਜਾ ਕੇ VFS ਕਹਿੰਦਾ ਜੀ, ਕਹਿੰਦਾ ਮੇਰੀ ਤਾਂ PCC ਬਾਹਰ ਪਈ ਆ। ਉਹ ਕਹਿੰਦੇ PCC ਬਾਹਰ ਪਈ ਆ, ਤੂੰ ਇੱਥੇ ਕੀ ਕਰਨ ਆਇਆ? ਤਾਂ ਵੀ ਕੰਮ ਹੋ ਗਿਆ। ਐਡਾ ਭੋਲਾ ਬੰਦਾ, ਮਹਾਰਾਜ ਨੇ ਉਹਦੇ ਤੇ ਬਹੁਤ ਕਿਰਪਾ ਕੀਤੀ। ਚਲੋ ਐਫਰਟ ਸਾਰੇ ਹੀ ਕਰਦੇ ਆ, ਅਸੀਂ ਵੀ ਕੀਤੇ ਆ, ਸਾਰੇ ਕਰਦੇ ਆ, ਪਰ ਉਸ ਤੋਂ ਬਾਅਦ ਇਹ ਹੁੰਦਾ ਨਾ, ਇਹਨਾਂ ਨੇ ਵਿਸ਼ਵਾਸ ਕੀਤਾ ਤਾਂ ਹੀ ਤਾਂ ਅਸੀਂ ਐਫਰਟਸ ਕੀਤੇ। ਜੇ ਇਹਨਾਂ ਨੇ ਵਿਸ਼ਵਾਸ ਹੀ ਨਾ ਕੀਤਾ ਹੁੰਦਾ, ਫਿਰ ਅਸੀਂ ਐਫਰਟਸ ਕਿੱਥੇ ਕਰਦੇ? ਬਹੁਤ ਬਹੁਤ ਮੁਬਾਰਕਾਂ। ਉਸ ਤੋਂ ਬਾਅਦ ਸਰਬਜੀਤ ਸਿੰਘ ਧਾਮੀ, ਬਹੁਤ ਬਹੁਤ ਮੁਬਾਰਕਾਂ ਇਸ ਵੀਰ ਨੂੰ। ਇਹਨੇ ਬਹੁਤ ਦੇਰ ਦਾ ਵਿਸ਼ਵਾਸ ਕੀਤਾ ਹੋਇਆ ਸੀ। ਪਿਛਲੇ ਗਰੁੱਪ 'ਚ ਨੁਕਸਾਨ ਖਾ ਕੇ ਫਿਰ ਵਿਸ਼ਵਾਸ ਕਰਨਾ ਬਹੁਤ ਵੱਡੀ ਗੱਲ ਹੈ। ਬਹੁਤ ਬਹੁਤ ਮੁਬਾਰਕਾਂ।
ਕਰਨਵੀਰ ਕਹਿੰਦਾ ਜੀ, ਇਹਦੇ ਰਿਸ਼ਤੇਦਾਰ ਇਹਨੂੰ ਕਹਿੰਦੇ ਸੀ ਤੂੰ ਮੇਲੇ ਹੀ ਲਾਉਣੇ ਆ, ਪਰ ਇਹ ਹੁਣ ਆਪ ਹੀ ਇੱਕ ਤਰੀਕੇ ਦਾ ਮੇਲਾ ਬਣ ਜਾਣਾ, ਪੁਰਤਗਾਲ ਦੀ ਰੈਜ਼ੀਡੈਂਸੀ ਜਾਣਾ। ਮਹਾਰਾਜ ਨੇ ਹਿੱਕ ਤੇ ਦੀਵਾ ਬਾਲਤਾ। ਜਿਹੜੇ ਇਹਨੂੰ ਕ੍ਰਿਟੀਸਾਈਜ਼ ਕਰਦੇ ਸੀ, ਇਹਨੇ ਤਾਂ ਮਹਾਰਾਜ ਨੇ ਇਹਦੀ ਬਾਂਹ ਫੜ ਲਈ। ਅਸੀਂ ਕੌਣ ਹੈ? ਅਸੀਂ ਕੁਛ ਨਹੀਂ। ਬਹੁਤ ਸ਼ੁਕਰ ਆ ਮਾਲਕ ਦਾ। ਹਰੇਕ ਦੇ ਘਰ ਦੇ ਵਿੱਚ ਖੁਸ਼ੀਆਂ ਆਉਣ, ਚੜ੍ਹਦੀ ਕਲਾ ਆਵੇ। ਇਹ ਹੈਗਾ ਜਗਜੀਤ ਸਿੰਘ, ਮਾਨਸੇ ਤੋਂ ਆ, PRTC ਦੇ ਵਿੱਚ ਕੰਮ ਕਰਦਾ ਸੀ ਮੁੰਡਾ ਤੇ ਬਹੁਤ ਘਰੋਂ। ਇਹਦੀ ਇੱਕ ਸਟੋਰੀ ਵੱਖਰੀ ਹੈ, ਸੁਣਿਓ ਜਰੂਰ, ਰਿਵਿਊ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਬੱਚਿਆਂ ਤੇ ਕੀ ਬੀਤ ਰਹੀ ਹੈ, ਕਿੱਦਾਂ ਇਹ ਬਾਹਰ ਚੱਲਿਆ, ਕਿਵੇਂ ਇਹਨੇ ਆਪਣੇ ਰੈਜ਼ੀਡੈਂਸੀ ਤੇ ਚੱਲਿਆ, ਹੁਣ ਬੱਚਿਆਂ ਦਾ ਫਿਊਚਰ ਵੀ ਬਣ ਗਿਆ। ਮੈਂ ਜਗਜੀਤ ਦਾ ਵੀਜ਼ਾ ਨਹੀਂ ਲਵਾਇਆ, ਇਹਦੇ ਬੱਚਿਆਂ ਦਾ ਫਿਊਚਰ ਸੈੱਟ ਕੀਤਾ। ਮੈਂ ਇਹਨੂੰ ਕਹਿੰਦਾ ਸੀ, ਮੈਂ ਤੇਰਾ ਵੀਜ਼ਾ ਨਹੀਂ ਕਰਾ ਰਿਹਾ, ਤੇਰੇ ਬੱਚਿਆਂ ਕਰਕੇ ਤੇਰਾ ਕੰਮ ਕਰਾ ਰਿਹਾ, ਮਹਾਰਾਜ ਉੱਥੇ ਮਿਹਰ ਕਰੂਗਾ। ਇਹਦਾ ਵੀ ਵਿਸ਼ਵਾਸ ਸੀ ਕਿ ਜੇ ਮੈਂ ਜਾਣਾ ਤਾਂ 7C ਦੇ ਥਰੂ ਜਾਣਾ। ਬਹੁਤ ਜਣਿਆਂ ਨੇ ਕਿਹਾ ਕਿ ਤੂੰ ਉੱਧਰ ਕਰ ਲਾ, ਉੱਧਰ ਕਰ ਲਾ, ਤੇਰੇ ਨਾਲ ਦੇ ਆਹ ਚਲੇ ਗਏ, ਉਹ ਚਲੇ ਗਏ, ਪਰ ਨਹੀਂ, ਇਹਨੇ ਇੱਕੋ ਗੱਲ ਕਹੀ, ਮੇਰਾ ਕੰਮ 7C ਤੋਂ ਹੋਣਾ। ਇਹਨੇ ਵਿਸ਼ਵਾਸ ਕੀਤਾ ਤੇ 7C ਨੇ ਵੀ ਉਹ ਨਿਭਾਇਆ। ਸ਼ਿੰਗਾਰਾ, ਓਏ ਹੋਏ ਹੋਏ, ਇਹਦੀ ਜੇ ਸਟੋਰੀ ਨਾ ਸੁਣੀ ਨਾ ਤੁਸੀਂ, ਮੈਂ ਕਹਿਣਾ ਬਹੁਤ ਕੁਝ ਮਿਸ ਕਰ ਦੋਗੇ। ਕਿੱਦਾਂ ਸਾਡੇ EMPLOYER ਨਾਲ ਕਰੋਸ਼ੀਆ 'ਚ ਲੜ ਕੇ ਉਹਦੇ ਕੋਲ ਨਹੀਂ ਗਿਆ। ਉਹਨੇ ਇੰਨੇ ਲਾਲਚ ਦਿੱਤੇ ਵੀ ਪੈਸੇ ਘੱਟ ਦੇ ਦੀਂ, ਇਹ ਕਰਦੀਂ, ਉਹ ਕਰਦੀਂ, ਉੱਥੇ ਜਾ ਕੇ ਦੇ ਦੀਂ, ਫਿਰ ਵੀ ਕਹਿੰਦਾ Preet Sekhon, ਬਸ। ਇੱਥੇ ਇਹਦਾ ਫੁੱਲ ਸਟਾਪ ਲੱਗ ਜਾਂਦਾ ਸੀ। ਕਹਿੰਦਾ 7 Seas, ਬਸ, ਹੋਰ ਕੁਝ ਨਹੀਂ। ਉਸ ਤੋਂ ਬਾਅਦ ਇਹਨੇ ਅੱਜ ਵੀਜ਼ਾ ਲਿੱਤਾ। ਜਿੰਨੀ ਇਹਨੀ ਵੀਜ਼ਾ ਦੀ ਖੁਸ਼ੀ ਇਹਨੂੰ ਆ, ਜਦੋਂ ਮੈਂ ਇਹਨੂੰ ਵੀਜ਼ਾ ਦੀ ਖੁਸ਼ੀ ਦੱਸੀ, ਮੈਂ ਕਹਿਣਾ ਸਾਰਾ ਪਰਿਵਾਰ ਪੱਬਾਂ ਭਾਰ ਹੋਇਆ ਸੀ। ਪੁਰਤਗਾਲ ਦੇ ਵਿੱਚ ਨੁਕਸਾਨ ਖਾ ਕੇ ਉਸ ਤੋਂ ਬਾਅਦ ਫਿਰ ਵੀਜ਼ਾ ਲਵਾਇਆ। ਇਹਨੂੰ ਪਤਾ ਸੀ ਕਿ ਕੰਮ ਮੇਰਾ ਇੱਥੇ ਹੀ ਹੋਣਾ, ਪੁਰਤਗਾਲ ਦੀ ਰੈਜ਼ੀਡੈਂਸੀ ਤੇ ਜਾਣਾ, ਕੋਈ ਗੱਲ ਨਹੀਂ, ਇੱਥੇ ਬੈਠਾ, ਘਰੇ ਬੈਠਾ, ਪਰ ਜਦੋਂ ਜਾਊਂਗਾ ਤਾਂ ਪੱਕਾ ਹੋ ਕੇ ਜਾਊਂਗਾ। ਜਿਹੜੇ ਇਹਦੇ ਨਾਲ ਦੇ ਵੇਟ ਵੂਟ ਕਰਦੇ ਰਹਿ ਗਏ, ਉਹ ਅੱਜ ਹੁਣ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਗੇ ਕਿ ਅਸੀਂ ਤਾਂ ਧੱਕੇ ਖਾਂਦੇ ਹੀ ਰਹਿ ਗਏ, ਇਹ ਆਪਣਾ ਵੀਜ਼ਾ ਲਵਾ ਕੇ, ਰੈਜ਼ੀਡੈਂਸ ਵੀਜ਼ਾ ਲਵਾ ਕੇ ਬਹਿ ਗਏ। ਇਸ ਤੋਂ ਬਾਅਦ ਸਤਵਿੰਦਰ ਸਿੰਘ, ਇਹ ਸ਼੍ਰੀ ਗੰਗਾਨਗਰ ਰਾਜਸਥਾਨ ਤੋਂ। ਇਹਨਾਂ ਨੇ ਵਿਸ਼ਵਾਸ ਕੀਤਾ ਸੀ। ਦੋ ਭਰਾ, ਦੋਨੇ ਦੋਸਤ, ਮਤਲਬ ਭਰਾ ਮੈਂ ਤਾਂ ਕਹਿੰਦਾ, ਦੋਸਤ ਹੀ ਇੰਨੇ ਸੋਹਣੇ ਨੇ ਕਿ ਇੱਕ ਦੂਜੇ ਤੋਂ ਬਿਨਾਂ ਇਹ ਚੱਲਦੇ ਨਹੀਂ। ਤੇ ਇਹਨਾਂ ਨੇ ਵੀਜ਼ਾ ਵਿਸ਼ਵਾਸ ਕਰਕੇ ਸਾਡੇ ਤੋਂ ਲਿਆ। ਇਹਨਾਂ ਨੂੰ ਮੁਬਾਰਕਬਾਦ ਆ, ਬਹੁਤ ਬਹੁਤ ਮੁਬਾਰਕਬਾਦ ਆ ਕਿ ਇਹਨਾਂ ਨੇ ਵਿਸ਼ਵਾਸ ਕੀਤਾ ਸੀ ਸ਼੍ਰੀ ਗੰਗਾਨਗਰ ਤੋਂ। ਤੇ ਉਹ ਇੱਕ ਬੰਦੇ ਨੇ, ਇੱਕ ਨੇ ਆਉਣਾ ਸੀ, ਸਤਵਿੰਦਰ ਸਿੰਘ ਨੇ, ਇਹ ਅਵਤਾਰ ਸਿੰਘ ਬਹੁਤ ਬੀਬਾ ਬੰਦਾ, ਇਹਦੇ ਨਾਲ ਹੀ ਜਿਹੜਾ ਸਤਵਿੰਦਰ ਸਿੰਘ ਦੇ ਨਾਲ ਇਹਨੇ ਆਉਣਾ ਸੀ, ਦੋਨਾਂ ਨੇ ਸਲਾਹ ਬਣਾਤੀ। ਉਹ ਕਹਿੰਦਾ ਜੇ ਮੈਂ ਜਾਣਾ ਤੂੰ ਵੀ ਨਾਲ ਚੱਲ, ਇਕੱਠੇ ਆਏ। ਤੇ ਮੈਂ ਇਹਨਾਂ ਨੂੰ ਕਿਹਾ ਸੀ ਜੇ ਇਕੱਠੇ ਆਇਆ ਜ਼ਰੂਰੀ ਨਹੀਂ ਹੈਗਾ ਇਕੱਠੇ ਵੀਜ਼ਾ ਲੱਗਣਾ, ਇਕੱਠੇ ਸਬਮਿਸ਼ਨਾਂ ਹੋਣੀਆਂ, ਅਸੀਂ ਕੋਸ਼ਿਸ਼ ਕਰਾਂਗੇ ਇਕੱਠੇ ਪਾਉਣ ਦੀ, ਪਰ ਮਹਾਰਾਜ ਨੂੰ ਵੀ ਇਹੀ ਮਨਜ਼ੂਰ ਸੀ, ਇਕੱਠੇ ਆਓ ਇਕੱਠੇ ਜਾਓ, ਅੰਬੈਸੀ ਸਬਮਿਸ਼ਨ ਵੀ ਇਕੱਠੇ ਕਰਾਓ। ਤੇ ਹੁਣ ਵੀਜ਼ਾ ਵੀ ਇਕੱਠੇ ਪਾਇਆ ਤੇ ਅੱਧੇ ਬੋਲ ਤੇ ਨਾਲ ਹੀ ਪੇਮੈਂਟ ਲੈ ਕੇ ਆ ਗਏ। ਤੇ ਹੁਣ ਇਹਨਾਂ ਨੇ ਆਪਣਾ ਪੁਰਤਗਾਲ ਲਾਈਫ ਸੈੱਟ ਕਰਨੀ ਆ। ਵੀਡੀਓ ਥੋੜੀ ਲੰਬੀ ਹੋਣ ਵਾਲੀ ਆ, ਪਰ ਬਹੁਤ ਜ਼ਿਆਦਾ ਇਮੋਸ਼ਨਸ, ਬਹੁਤ ਜ਼ਿਆਦਾ ਚੀਜ਼ਾਂ ਇਹਦੇ ਵਿੱਚ ਹੈਗੀਆਂ ਨੇ। ਮੈਂ ਤੁਹਾਨੂੰ ਕਲੀਅਰ ਕਰੂੰਗਾ, ਮੈਂ ਵਨ ਲਾਈਨਰ ਦੇ ਰਿਹਾ। ਰਿਵਿਊ ਵੀਡੀਓ ਦੇਖੋ ਕਿੰਨੀਆਂ ਵਧੀਆ ਹੋਣਗੀਆਂ, ਕਿਉਂਕਿ ਇਹ ਬੰਦੇ ਨਾ ਦਿਲੋਂ ਅਟੈਚ ਹੋ ਗਏ, ਤਾਂ ਮੈਨੂੰ ਇਹਨਾਂ ਬਾਰੇ ਸਾਰਾ ਕੁਝ ਪਤਾ। ਸੁਖਦੇਵ ਸਿੰਘ ਬਹੁਤ ਨਾਈਸ ਬੰਦਾ, ਘਰੋਂ ਵੀ ਥੋੜਾ ਜਿਹਾ ਠੀਕ ਠਾਕ ਆ, ਮਤਲਬ ਲਾ ਲਓ ਵੀ ਇਹ ਬੂਟਾ ਲੱਗ ਗਿਆ ਇਹਨਾਂ ਦੇ ਘਰ 'ਚ, ਜਿਹੜਾ ਇਹਨਾਂ ਦੇ ਫੈਮਿਲੀ ਦੇ ਵਿੱਚੋਂ ਕੱਲਾ ਕੱਲਾ ਇਹ ਸ਼ੈਨਗਨ ਚੱਲਿਆ। ਬਹੁਤ ਇਹਨੇ ਪਹਿਲਾਂ ਧੱਕੇ ਖਾਦੇ ਆ, ਰਸ਼ੀਆ ਵੀ ਗਿਆ, ਹੋਰ ਵੀ ਗਿਆ, ਬਹੁਤ ਧੱਕੇ ਖਾਦੇ, ਪਰ ਐਟ the and Portugal the residency visa ਇਹਨੇ ਲੈ ਲਿਆ 7C ਤੇ ਵਿਸ਼ਵਾਸ ਕਰਕੇ। ਤਾਂ ਹੀ ਤਾਂ ਕਹਿੰਦਾ ਜੋ 7C ਆਊਗਾ ਵੀਜ਼ਾ ਜ਼ਰੂਰ ਪਾਊਗਾ, ਪਰ ਸਭ ਤੋਂ ਵੱਡੀ ਗੱਲ ਹੈਗੀ ਆ ਵਿਸ਼ਵਾਸ ਕਰਕੇ ਆਉਣਾ ਪੈਣਾ। ਹਰਮਨਦੀਪ ਸਿੰਘ, ਇਹ ਮੁੰਡਾ ਲੁਧਿਆਣੇ ਤੋਂ, ਕਹਿੰਦੇ ਜੀ ਨਾਲ ਦੇ ਨੂੰ ਸਾਰੇ ਇਹ ਕਹਿੰਦੇ ਆ, ਕਹਿੰਦਾ ਯਾਰ ਤੂੰ ਸਿੱਧੂ ਮੂਸੇ ਵਾਲਾ ਵਰਗਾ ਲੱਗਦਾ ਵਾ। ਕਹਿੰਦਾ ਭਰਾਵਾ ਬਖਸ਼ ਦੋ, ਕੋਈ ਐਵੇਂ ਦੇਖ ਲੂਗਾ ਕਿ ਵੀ ਇਹ ਦੁਬਾਰਾ ਜੰਮ ਪਿਆ। ਨਹੀਂ, ਬਹੁਤ ਨਾਈਸ ਬੰਦਾ, ਬਹੁਤ ਮਜ਼ਾਕੀਆ ਬੰਦਾ, ਇੰਨਾ ਕੁ ਵਿਸ਼ਵਾਸ ਕਰਦਾ ਇਹ, ਇਸ ਤੋਂ ਜ਼ਿਆਦਾ ਇਹਦੇ ਡੈਡੀ, ਉਹ ਇੰਨਾ ਕੁ ਵਿਸ਼ਵਾਸ, ਅੰਨਾ ਵਿਸ਼ਵਾਸ ਜਿਹਨੂੰ ਕਹਿ ਦਈਏ ਨਾ, ਉਦੋਂ ਫਿਰ ਬੰਦੇ ਦੀ ਡਿਊਟੀ 10 ਗੁਣਾ ਵੱਧ ਜਾਂਦੀ ਹੈ ਯਾਰ। ਜਿਹੜਾ ਬੰਦਾ ਇੰਨਾ ਵਿਸ਼ਵਾਸ ਕਰਦਾ ਉਹਦੇ ਨਾਲ ਕਿਤੇ ਗਲਤ ਨਾ ਹੋ ਜਾਵੇ। ਹਰ ਇੱਕ ਥਾਂ ਤੇ ਨਾਲ ਨਾਲ ਨਿਭਾਇਆ। ਇਹਦੇ ਫੈਮਿਲੀ, ਇਹਦੇ ਡੈਡੀ ਵਿਚਾਰੇ ਬਹੁਤ ਏਜ ਪਰਸਨ ਨੇ, ਨਾਲ ਦਿੱਲੀ ਜਾ ਜਾ ਕੇ ਹਰ ਇੱਕ ਚੀਜ਼ ਇਹਨਾਂ ਨਾਲ ਨਿਭਾਈ, ਤਾਂ ਹੀ ਤਾਂ ਫਿਰ ਮਹਾਰਾਜ ਨੇ ਫਿਰ ਖੈਰ ਪਾਈ। ਇਹ ਹੈਗਾ ਮਲਕੀਤ, ਸਾਈਪਰਸ ਤੋਂ ਧੱਕੇ ਖਾ ਕੇ, ਉੱਥੇ ਵੀ ਬਹੁਤ ਸੋਹਣੇ ਪੈਸੇ ਕਮਾਉਂਦਾ ਸੀ, ਪਰ ਸੈਟਲਮੈਂਟ ਨਹੀਂ ਸੀ, ਤਾਂ ਹੀ ਇਹਨਾਂ ਨੇ 7 ਸੀਜ਼ ਆਇਆ। ਇਹਨੂੰ ਪਹਿਲਾਂ ਹੀ ਪਤਾ ਸੀ ਪੁਰਤਗਾਲ ਕੀ ਹੈ, ਬਹੁਤ ਵੈਲਿਊ ਹੈ ਜੇ ਇੱਥੇ ਰੈਜ਼ੀਡੈਂਸੀ ਲੈ ਕੇ ਜਾਊ, ਕਿਉਂਕਿ ਕਮਾਈ ਤਾਂ ਇਹ ਉੱਥੇ ਵੀ ਕਰਦਾ ਸੀ, ਪਰ ਮੇਨ ਗੱਲ ਕੀ ਹੈ, ਪੱਕੇ ਨਹੀਂ ਹੋ ਸਕਦੇ ਸੀ। ਸੋ ਇਹਨਾਂ ਨੂੰ ਪਤਾ ਸੀ ਇਹ ਦੋ ਦੋਸਤ ਇਕੱਠੇ, ਉਹੀ ਗੱਲ ਹੈ ਸਤਵਿੰਦਰ ਤੇ ਅਵਤਾਰ ਵਾਲੀ ਵੀ ਭਰਾ ਬਣ ਕੇ ਆਏ ਤੇ ਇੱਥੋਂ ਵੀਜ਼ਾ ਲੈ ਕੇ ਜਾ ਰਹੇ ਆ। ਬਹੁਤ ਬਹੁਤ ਮੁਬਾਰਕਾਂ ਹੈ ਦੋਨਾਂ ਨੂੰ। ਗੁਰਜੰਟ ਪਿਛਲੇ ਗਰੁੱਪ ਦੇ ਵਿੱਚ ਨੁਕਸਾਨ ਹੋਣ ਦੇ ਬਾਵਜੂਦ ਕਹਿੰਦਾ ਵੀਜ਼ਾ ਇੱਥੋਂ ਹੀ ਲਵਾਉਣਾ। ਦੇਖੋ ਉਹਨੂੰ ਵੀ ਪਤਾ ਸੀ ਕਿ ਉਦੋਂ ਵੀ ਕੋਈ ਕਮੀ ਨਹੀਂ ਛੱਡੀ। ਮੁੰਡੇ ਨੂੰ ਜਦੋਂ ਮੈਂ ਵੀਜ਼ਾ ਦੇ ਬਾਰੇ ਦੱਸਿਆ, ਇਹ ਲੈਂਟਰ ਪਾ ਰਿਹਾ ਸੀ, ਤੇ ਇਹਦੇ ਮੰਮੀ ਨੇ ਮੈਨੂੰ ਇੱਕੋ ਗੱਲ ਕਹੀ ਸੀ, ਤੇਰੇ ਮੂੰਹ 'ਚ ਘਿਓ ਸ਼ੱਕਰ, ਘਿਓ ਖੰਡ, ਇਹ ਉਹ। ਆ ਕੇ ਮੈਂ ਜਦੋਂ ਉਹਨਾਂ ਨੂੰ ਕਿਹਾ ਵੀ ਪੇਮੈਂਟ ਦੇਣ ਆਏ, ਮੈਂ ਕਿਹਾ ਜੀ ਵੀਜ਼ਾ ਤਾਂ ਦੇਖ ਲਓ। ਉਹ ਕਹਿੰਦੇ ਤੈਨੂੰ ਦੇਖ ਲਿਆ, ਤੂੰ ਕਹਿ ਤਾ ਗੱਲ ਖਤਮ। ਮੈਂ ਕਿਹਾ ਜੀ ਇਦਾਂ ਦੇ ਵੀ ਬੰਦੇ ਹੁੰਦੇ ਨੇ। ਤੇ ਬਹੁਤ ਬਹੁਤ ਮੁਬਾਰਕਾਂ ਗੁਰਜੰਟ ਸਿੰਘ ਨੂੰ।
ਗੱਲਾਂ ਕਰਨ ਵਾਲੇ ਬਹੁਤ ਮਿਲ ਜਾਂਦੇ ਆ, ਪਰ ਵੀਜ਼ਾ ਕਰਾਉਣਾ, ਉਹ ਵੀ ਰੈਜ਼ੀਡੈਂਸੀ ਵੀਜ਼ਾ, ਉਹ ਵੀ ਆਰਟੀਕਲ 59 D1 visa India ਤੋਂ ਪੋਸੀਬਲ ਹੈਗਾ? ਇਹਨਾਂ ਨੂੰ ਜਾ ਕੇ ਜਿੰਨਾ ਕੁ ਇੱਥੇ ਕੇ ਤੰਗ ਹੋਇਆ, ਪੁਰਤਗਾਲ ਜਾ ਕੇ ਲੋਕਾਂ ਨੇ ਇਹਨੂੰ ਕਹਿਣਾ ਵੀ ਤੁਸੀਂ ਝੂਠ ਬੋਲਦੇ ਆ, ਇਹ ਵੀਜ਼ਾ ਤਾਂ ਲੱਗਦਾ ਹੀ ਨਹੀਂ। ਆ ਹਰਪਾਲ ਮਲਕੀਤ ਦੇ ਨਾਲ ਦਾ ਦੋਨੇ ਦੋਸਤ ਭਰਾ ਇਕੱਠੇ ਆਏ। ਇਹ ਵੀ ਸਾਈਪਰਸ ਤੋਂ ਆਇਆ। ਬਹੁਤ ਸਿਆਣੇ ਬੰਦੇ ਨੇ, ਬਹੁਤ ਬੀਬੇ ਬੰਦੇ ਨੇ। ਇਹ ਜੋ ਮਰਜ਼ੀ ਕਰ ਸਕਦੇ ਆ, ਜਿੱਥੇ ਮਰਜ਼ੀ ਇਹਨਾਂ ਨੂੰ ਬਿਠਾ ਦਿਓ, ਮਿਹਨਤ ਵਜੋਂ ਇਹ ਮਾਰ ਨਹੀਂ ਖਾਂਦੇ। ਬਹੁਤ ਵਧੀਆ ਬੰਦੇ। ਅੰਗਰੇਜ਼ ਕਹਿੰਦੇ ਜੀ ਕੀ ਦੱਸਾਂ ਇਹਦੀ ਸਟੋਰੀ, ਰਵਾ ਦੂ ਇੱਕ ਵਾਰੀ ਬੰਦੇ ਨੂੰ। ਕਿੰਨੇ ਧੱਕੇ ਇਹਨੇ, 8-9 ਸਾਲ ਹੋ ਗਏ ਇਹਨੂੰ ਧੱਕੇ ਖਾਂਦੇ ਨੂੰ। ਗਲਫ ਦੇ ਵਿੱਚ ਵੀ, ਜੇਲ੍ਹ 'ਚ ਵੀ ਰਹਿ ਕੇ ਆਇਆ। ਇਹਦੇ ਨਾਲ ਧੋਖਾ ਧੱਕਾ ਬਹੁਤ ਹੋਇਆ। ਐਟ the and ਸਾਡੇ ਕੋਲੇ ਆਇਆ, ਮਹੀਨੇ ਦੇ ਵਿੱਚ ਹੀ ਵੀਜ਼ਾ ਲਵਾ ਕੇ ਚੱਲ ਗਿਆ। ਜਿਹੜੀ ਇਹਨੇ ਧੱਕੇ ਧੁੱਕੇ ਖਾਧੇ ਸੀ, ਇੱਕ ਮਹੀਨੇ 'ਚ ਇਹਦੀ ਮਹਾਰਾਜ ਨੇ ਬਾਂਹ ਫੜ ਲਈ। ਨੀਅਤ ਚੰਗੀ, ਚੰਗੀ ਸੋਚ ਨਾਲ ਜਦੋਂ ਵਾਰੀ ਆਈ ਤਾਂ ਇੱਕਦਮ ਹੀ ਇਹਦਾ ਵੀਜ਼ਾ ਆਇਆ। ਬਹੁਤ ਮਹਾਰਾਜ ਨੇ ਇਹਨਾਂ ਤੇ ਕਿਰਪਾ ਕੀਤੀ ਆ। ਬੈਕ ਟੂ ਬੈਕ ਵੀਜ਼ੇਜ਼ ਆ ਰਹੇ ਨੇ। ਜਿਨ੍ਹਾਂ ਨੇ ਵੀ ਪੁਰਤਗਾਲ ਦੇ ਵਿੱਚ ਸੈੱਟ ਹੋਣਾ, 7 ਸੀਜ਼ ਆ ਕੇ ਆਪਣਾ ਕੇਸ ਅਪਲਾਈ ਕਰੋ, ਕਿਉਂਕਿ ਇੱਥੇ ਇਕੱਲਾ ਤੁਹਾਨੂੰ ਭੇਜਿਆ ਨਹੀਂ ਜਾਂਦਾ, ਤੁਹਾਨੂੰ ਸੈੱਟ ਕੀਤਾ ਜਾਂਦਾ। ਹਾਂਜੀ, ਇਹ ਬੰਦਿਆਂ ਨੂੰ ਉੱਥੇ ਆਪਾਂ ਲਾਈਫ ਬਣਾਉਣੀ ਆ। ਇਹ ਉੱਥੇ ਛੇਤੀ ਜਿੱਦਣ ਤੋਂ ਇਹਨਾਂ ਦੀ ਨੈਸ਼ਨੈਲਿਟੀ ਦੇ ਦਿਨ, ਜਿੱਦਣ ਤੋਂ ਵੀਜ਼ਾ ਸਟੈਂਪ ਹੋ ਗਿਆ ਨਾ, ਉਦੋਂ ਤੋਂ ਹੀ ਸ਼ੁਰੂ ਹੋ ਗਏ। ਇਹਨਾਂ ਨੂੰ ਬਾਕੀਆਂ ਵਾਂਗੂ ਆਰਟੀਕਲ 88 99 ਦੇ ਵਿੱਚ ਧੱਕੇ ਨਹੀਂ ਖਾਣੇ ਪੈਣੇ ਜਾਂ ਇਹਨਾਂ ਨੂੰ ਕੰਮ ਲਈ ਵੀ ਧੱਕੇ ਨਹੀਂ ਖਾਣੇ ਪੈਣੇ, ਕਿਉਂਕਿ ਜਦੋਂ ਤੁਸੀਂ ਇਲੀਗਲ ਹੁੰਦੇ ਹੋ, ਤੁਹਾਡੀ ਜਗ੍ਹਾ, ਜਾਂ ਤੁਸੀਂ ਹੈਲਪਰ ਹੁੰਦੇ ਹੋ, ਤੁਹਾਡੀ ਜਗ੍ਹਾ ਲੈਣ ਲਈ 10 ਬੰਦੇ, 20 ਬੰਦੇ ਪਿੱਛੇ ਹੁੰਦੇ ਆ। ਦੂਜੀ ਗੱਲ, ਇਹਨਾਂ ਦੀ TRC ਦੇ ਇਹ ਪਾਵਰ ਹੈ ਕਿ ਉਹ ਲੀਗਲੀ ਉੱਥੋਂ ਵਰਕ ਪਰਮਿਟ ਲੈ ਕੇ ਕਿਸੇ ਵੀ ਕੰਟਰੀ, ਜਰਮਨ, ਬੈਲਜੀਅਮ, ਫਰਾਂਸ, ਨੀਦਰਲੈਂਡ, ਕਿਤੇ ਵੀ ਕੰਮ ਕਰ ਸਕਦੇ ਆ। 2500 3000 ਯੂਰੋ ਤਾਂ ਨਾਰਮਲੀ ਮਿਲ ਜਾਣਾ ਇਹਨਾਂ ਨੂੰ। ਉਸ ਤੋਂ ਬਾਅਦ ਫੈਮਿਲੀ ਨੂੰ ਉੱਥੇ ਬੁਲਾ ਸਕਦੇ ਆ D06 ਤੇ। ਸਭ ਤੋਂ ਵਧੀਆ ਗੱਲ ਕੀ ਹੁੰਦੀ ਆ, ਹਰ ਇੱਕ ਬੰਦਾ ਐਟ the and ਕੰਮ ਕਿਹਦੇ ਲਈ ਕਰਦਾ ਕਿ ਮੇਰੀ ਫੈਮਿਲੀ ਇਕੱਠੀ ਹੋ ਜਾਵੇ। ਨੈਸ਼ਨੈਲਿਟੀ, ਰੈੱਡ ਪਾਸਪੋਰਟ ਇੰਨੀ ਜਲਦੀ ਕੋਈ ਕੰਟਰੀ ਨਹੀਂ ਦਿੰਦੀ ਜਿੰਨੀ ਛੇਤੀ ਪੁਰਤਗਾਲ ਦਿੰਦੀ ਹੈ। ਉਹ ਬੰਦੇ ਕਹਿੰਦੇ ਹੁੰਦੇ ਆ ਜਿਨ੍ਹਾਂ ਨੇ ਉੱਥੇ ਗਏ ਪਹਿਲਾਂ ਹੀ ਤੁਸੀਂ ਰਸਤੇ ਹੀ ਗਲਤ ਚੂਜ਼ ਕੀਤੇ ਆ ਡੰਕੀ ਦੇ, ਤੁਸੀਂ ਟੂਰਿਸਟ ਦੇ, ਸਟੂਡੈਂਟ ਦੇ, ਉਹ ਜਾ ਕੇ ਉੱਥੇ ਧੱਕੇ ਖਾਂਦੇ ਆ, ਉੱਥੇ ਜਾ ਕੇ ਉਹਨਾਂ ਨੂੰ ਕੰਮ ਨਹੀਂ ਮਿਲਦਾ, ਉਹ ਕਹਿੰਦੇ ਜੀ ਪੁਰਤਗਾਲ 'ਚ ਕੁਛ ਹੈ ਨਹੀਂ। ਪਰ ਮੇਰੇ ਤੋਂ ਪੁੱਛੋ ਪੁਰਤਗਾਲ 'ਚ ਕੀ ਕੀ ਨਹੀਂ ਹੈਗਾ। ਸਰ, ਕੋਈ ਵੀ ਕੰਟਰੀ ਹੈ, ਮੈਂ ਨਹੀਂ ਇਕੱਲਾ ਪੁਰਤਗਾਲ ਦੀ ਗੱਲ ਕਰਦਾ। ਜੇ ਤੁਸੀਂ ਕੰਮ ਕਰਨ ਵਾਲੇ ਹੋ, ਮਹਾਰਾਜ ਨੇ ਤੁਹਾਨੂੰ 3 ਇੰਚ ਦਾ ਦਿਮਾਗ ਦਿੱਤਾ, ਇਹਨੂੰ ਵਰਤਣ ਵਾਲੇ ਹੋ, ਤੁਸੀਂ ਕਿਸੇ ਵੀ ਦੁਨੀਆ 'ਚ ਜਿਹੜੇ ਮਰਜ਼ੀ ਕੋਨੇ ਤੇ ਚੱਲ ਜਾਓ, ਤੁਹਾਡਾ ਵੀਜ਼ਾ ਸਹੀ ਹੋਣਾ ਚਾਹੀਦਾ, ਤੁਸੀਂ ਭੁੱਖੇ ਨਹੀਂ ਮਰ ਸਕਦੇ। ਐਦਾਂ ਹੀ ਇਹ ਸਕਸੈਸ ਸਟੋਰੀਆਂ ਤੁਹਾਡੇ ਸਾਹਮਣੇ ਬੈਕ ਟੂ ਬੈਕ ਆਉਂਦੀਆਂ ਰਹਿਣਗੀਆਂ। ਜਿਹੜਾ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਬਹੁਤ ਬਹੁਤ ਧੰਨਵਾਦ। ਕਈਆਂ ਨੂੰ ਜਵਾਬ ਮਿਲਣੇ ਆ ਇਹਨਾਂ ਦੇ ਨਾਲ, ਮੈਨੂੰ ਉਹਨਾਂ ਦੇ ਨਾਮ ਲੈਣ ਦੀ ਲੋੜ ਨਹੀਂ। ਗੱਲਾਂ ਕਰਦੇ ਰਹਿ ਗਏ ਤੇ 7 ਸੀਜ਼ ਵਾਲੇ ਵੀਜ਼ੇ ਲਵਾ ਕੇ, ਉਹ ਵੀ ਰੈਜ਼ੀਡੈਂਸੀ ਵੀਜ਼ੇ ਲਵਾ ਕੇ ਬਹਿ ਗਏ। ਤੁਸੀਂ ਕਰੀ ਚੱਲੋ, ਸਾਡਾ ਮਾਲਕ ਆ ਉਹ ਅਕਾਲ ਪੁਰਖ ਆ, ਉਹਨੇ ਜਦੋਂ ਬਾਂਹ ਫੜੀ ਹੈ, ਤੁਸੀਂ ਕੌਣ ਹੋ? ਸ਼ੁਕਰ ਹੈ, ਬਹੁਤ ਬਹੁਤ ਸਾਡੇ ਵਿਹੜੇ ਖੁਸ਼ੀਆਂ ਆਈਆਂ। ਇਹ ਵੀਡੀਓ ਬਣਾਉਂਦੇ ਬਣਾਉਂਦੇ ਮੈਨੂੰ ਹੋਰ ਵੀ ਨਵੀਆਂ ਖੁਸ਼ੀਆਂ ਆਈਆਂ, ਉਹ ਵੀ ਛੇਤੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਦੋਂ ਉਹਨਾਂ ਦੇ ਵੀਜ਼ੇ ਵੀ ਇਸੇ ਟੇਬਲ ਤੇ ਆ ਗਏ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ। ਮੇਰੇ ਕੋਲ ਵਰਡਸ ਨਹੀਂ ਹੈਗੇ ਜਿੰਨਾ ਤੁਸੀਂ ਪਿਆਰ ਦੇ ਰਹੇ ਹੋ, ਜਿੰਨਾ ਬੈਕ ਟੂ ਬੈਕ ਵਿਸ਼ਵਾਸ ਕਰਕੇ ਸਾਡੇ ਕੋਲ ਵੀਜ਼ੇ ਆ ਰਹੇ ਆ। ਤੁਸੀਂ ਵੀ ਦੁਆਵਾਂ 'ਚ ਸਾਨੂੰ ਆਪਣਾ ਮੰਨਦੇ ਹੋ, ਕਿੱਥੇ ਕਿੱਥੇ ਤੱਕ ਸਾਨੂੰ ਪਹੁੰਚਾਤਾ ਤੁਸੀਂ ਸਾਡੀ ਵੀਡੀਓ ਸ਼ੇਅਰ ਕਰਕੇ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ, ਪਰਿਵਾਰ ਸਮੇਤ ਜੁੜਨ ਲਈ ਧੰਨਵਾਦ।